जी चलते भी गए, कहते भी गए, आजादी के परवाने। जीना तो उसी का जीना है जो मरना वतन पे जाने। ऐ वतन, ऐ वतन।
बड़ा ही गहरा दाग है यारो जिसका गुलामी नाम है। बड़ा ही गहरा दाग है यारो जिसका गुलामी नाम है। उसका जीना भी क्या जीना जिसका देश गुलाम है। उसका जीना भी क्या जीना जिसका देश गुलाम है। सीने में जो दिल है यारो, सीने में जो दिल है यारो, आज बना वो शोला। मेरा रंग दे बसंती चोला माए, रंग दे बसंती ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ। ਦੋਸਤੋ, ਮੈਂ ਆਨੰਦ ਨਰੂਲਾ ਜ਼ੀਰਾ ਬੁਲੇਟਿਨ ਵੱਲੋਂ ਅੱਜ ਦਾ ਦਿਨ ਸਮਰਪਿਤ ਹੈ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਨ੍ਹਾਂ ਅੱਜ ਦੇ ਦਿਨ ਹੱਸ-ਹੱਸ ਕੇ ਫਾਂਸੀ ਦੇ ਫੰਦੇ ਚੁੰਮੇ ਤੇ ਆਜ਼ਾਦੀ ਲਈ ਮੌਤ ਨੂੰ ਗਲੇ ਲਗਾਇਆ। ਅੱਜ ਜੋ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ ਔਰ ਗੁਲਾਮੀ ਜੋ ਕਿ ਅੰਗਰੇਜ਼ਾਂ ਦੀ ਤੋਂ ਜੋ ਪਰੇ ਹਟਾਇਆ, ਤਾਂ ਇਹਨਾਂ ਸ਼ਹੀਦਾਂ ਦੀ ਬਦੌਲਤ ਦੋਸਤੋ ਹਟਾਇਆ। ਦੋਸਤੋ, ਅੱਜ ਦਾ ਦਿਨ ਸਮਰਪਿਤ ਹੈ ਉਹਨਾਂ ਸ਼ਹੀਦਾਂ ਨੂੰ ਜੋ ਜਿਨ੍ਹਾਂ ਨੇ ਜੇਲ੍ਹਾਂ ਵਿੱਚ ਤਸੀਹੇ ਝੱਲੇ, ਜਿਨ੍ਹਾਂ ਨੂੰ ਬਰਫ਼ ਤੇ ਲਟਾਇਆ ਗਿਆ ਤੇ ਕੋੜਿਆਂ ਦੀ ਅੱਗ ਨਾਲ ਸਰੀਰਾਂ ਨੂੰ ਉਹਨਾਂ ਦੇ ਨੂੰ ਝੁਲਸਾਇਆ ਗਿਆ, ਪਰ ਉਹਨਾਂ ਨੇ ਦੋਸਤੋ ਸੀ ਨਹੀਂ ਕੀਤੀ ਤੇ ਹਮੇਸ਼ਾ ਭਾਰਤ ਮਾਂ ਦੇ ਨਾਲ ਪਿਆਰ ਕਰਦਿਆਂ ਹੋਇਆਂ ਆਪਣੇ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦੋਸਤੋ ਦਿੱਤੀਆਂ। ਦੋਸਤੋ, ਸ਼ਹੀਦ ਆਜ਼ਮ ਭਗਤ ਸਿੰਘ ਦੀ ਮਾਂ ਜਦੋਂ ਜੇਲ੍ਹ ਦੇ ਵਿੱਚ ਆਉਂਦੀ ਹੈ ਮਿਲਣ, ਤਾਂ ਸ਼ਹੀਦ ਆਜ਼ਮ ਭਗਤ ਸਿੰਘ ਆਪਣੀ ਮਾਂ ਨੂੰ ਕੀ ਕਹਿੰਦੇ ਨੇ? ਤੂੰ ਨਾ ਰੋਣਾ ਕਿ ਤੂੰ ਹੈ ਭਗਤ ਸਿੰਘ ਕੀ ਮਾਂ, तू ना रोना के तू है भगत सिंह की माँ। फांसी हर कोई हंस के चढ़ेगा नहीं, घोड़ी चढ़ के तो लाते हैं दुल्हन सभी। फांसी हर कोई हंस के चढ़ेगा नहीं। ए वतन ए वतन हमको तेरी कसम, तेरी राहों में जां तक लुटा जाएंगे। ए वतन ए वतन तेरी राहों में हम, तेरी राहों में जां तक लुटा जाएंगे। ਦੋਸਤੋ, ਆਜ਼ਾਦੀ ਤਾਂ ਮਿਲੀ, ਪਰ ਆਜ਼ਾਦੀ ਦਾ ਕੁਝ ਚੰਦ ਲੋਕ ਹੀ ਫਾਇਦਾ ਲੈ ਗਏ। ਦੋਸਤੋ, ਜਿਨ੍ਹਾਂ ਦੀਆਂ ਮੰਤਰੀਆਂ ਸੰਤਰੀਆਂ ਦੇ ਨਾਲ ਨਜ਼ਦੀਕੀਆਂ ਸੀ ਦੋਸਤੋ, ਤੇ ਜਿਨ੍ਹਾਂ ਕੋਲ ਸਿਫਾਰਸ਼ਾਂ ਸੀ ਤੇ ਰਿਸ਼ਵਤਾਂ ਸੀ। ਦੋਸਤੋ, ਕੀ ਭਗਤ ਸਿੰਘ ਦੇ ਵਰਗੇ ਸ਼ਹੀਦਾਂ ਦਾ ਸੁਪਨਾ ਪੂਰਾ ਹੋਇਆ? ਤੁਸੀਂ ਪੁੱਛੋ ਆਪਣੇ ਦਿਲਾਂ ਨੂੰ, ਔਰ ਮੇਰਾ ਜੋ ਦਿਲ ਕਹਿੰਦਾ ਹੈ ਦੋਸਤੋ, ਉਹ ਬਿਲਕੁਲ ਨਹੀਂ ਪੂਰਾ ਹੋਇਆ। ਦੋਸਤੋ, ਅੱਜ ਵੀ ਮਿਲਾਵਟ ਦਾ ਦੌਰ ਹੈ। ਦੋਸਤੋ, ਇਹਨਾਂ ਸ਼ਹੀਦਾਂ ਦੇ ਸੁਪਨੇ ਦੇ ਵਿੱਚ ਜੋ ਲਿਖਿਆ ਸੀਗਾ, ਕੀ ਅੱਜ ਪੂਰੇ ਹੋ ਰਹੇ ਨੇ? ਕੀ ਅਸੀਂ ਉਹ ਜਿਹੜੀ ਆਜ਼ਾਦੀ ਹੈ ਉਹ ਬਰਕਰਾਰ ਰੱਖ ਸਕੇ? ਦੋਸਤੋ ਦੋਸਤੋ ਅੱਜ ਵੀ ਫਿਰਕਾ ਪ੍ਰਸਤੀ ਹਾਵੀ ਹੈ, ਜਦੋਂ ਕਿ ਭਾਰਤ ਦੇ ਵਿੱਚ ਭਗਤ ਸਿੰਘ ਹੋਰਾਂ ਨੇ ਸਾਂਝੇ ਤੌਰ ਤੇ ਜੰਗ ਲੜੀ ਸੀ ਦੋਸਤੋ, ਜਿਹਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ ਦੋਸਤੋ, ਹਰ ਤਰ੍ਹਾਂ ਦਾ ਵਰਗ ਸੀ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਵਿੱਚ ਭਾਗ ਲਿਆ। ਪਰ ਅੱਜ ਫੇਰ ਉਹੀ ਫਿਰਕਾ ਪ੍ਰਸਤੀ, ਤੂੰ ਹਿੰਦੂ ਮੈਂ ਸਿੱਖ, ਮੈਂ ਹਿੰਦੂ ਤੂੰ ਸਿੱਖ। ਦੋਸਤੋ, ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਲ ਚੰਦਰ ਸ਼ੇਖਰ ਆਜ਼ਾਦ ਵਰਗੇ ਬਿਹਾਰ ਤੋਂ, ਬਟੁਕੇਸ਼ਵਰ ਦੱਤ ਵਰਗੇ ਜਿਹੜੇ ਸੀ ਸ਼ਹੀਦਾਂ ਨੇ ਵੀ ਜਿਹੜੀਆਂ ਹੈ ਉਹ ਵੀ ਜਿਹੜੀਆਂ ਹੈ ਕੁਰਬਾਨੀਆਂ ਲੜੀਆਂ ਦੋਸਤੋ, ਫਿਰਕਾ ਪ੍ਰਸਤੀ ਨੂੰ ਪਰੇ ਹਟਾ ਕੇ ਕੀਤੀ। ਲੇਕਿਨ ਅੱਜ ਦੋਸਤੋ ਤੁਸੀਂ ਵੇਖ ਰਹੇ ਹੋ ਕਿ ਸਾਡੇ ਮੁਲਕ ਦੇ ਵਿੱਚ ਫਿਰਕਾ ਪ੍ਰਸਤੀ ਕਿਵੇਂ ਹਾਰੀ ਹੈ, ਕਿਵੇਂ ਝੰਡਿਆਂ ਦੇ ਨਾਮ ਤੇ ਲੜਾਈਆਂ ਜਾਰੀ ਹੈ। ਦੋਸਤੋ, बड़ा ही गहरा दाग है यारो जिसका गुलामी।
नाम है, उसका जीना भी क्या जीना जिसका देश गुलाम है। उसका जीना भी क्या जीना जिसका देश गुलाम है। उसका जीना भी क्या जीना जिसका देश गुलाम है। सीने में जो दिल था यारो, सीने में जो दिल था यारो, आज बना वो शोला। ਮੇਰਾ ਰੰਗ ਦੇ ਬਸੰਤੀ ਚੋਲਾ, ਮੈਂ ਰੰਗ ਦੇ ਬਸੰਤੀ ਚੋਲਾ।
ਦੋਸਤੋ, ਅੱਜ ਬੇਰੁਜ਼ਗਾਰੀ ਜਿਹੜੀ ਹੈ ਉਹ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ। ਉਹੀ ਸਾਡੀ ਸਿੱਖਿਆ ਪ੍ਰਣਾਲੀ, ਉਹੀ ਅੰਗਰੇਜ਼ਾਂ ਦੀ ਦੇਣ ਸਿੱਖਿਆ ਪ੍ਰਣਾਲੀ, ਮਕੈਲੇ ਦੀ ਸਿੱਖਿਆ ਪ੍ਰਣਾਲੀ। ਤੇ ਨੌਜਵਾਨ ਅੱਜ ਕੱਲ੍ਹ ਦੋਸਤੋ ਕੰਮ ਕਰਕੇ ਖੁਸ਼ ਨਹੀਂ, ਜਿਨ੍ਹਾਂ ਆਵਾਰਾਗਰਦੀ ਤੇ ਮੋਟਰਸਾਈਕਲ ਕਲਚਰ ਤੇ ਲੁੱਚਾਪਣ ਅਪਣਾ ਕੇ ਪਤਾ ਨਹੀਂ ਉਹ ਦੋਸਤੋ ਦੇਸ਼ ਨੂੰ ਕਿੱਧਰ ਵਾਲੇ ਪਾਸੇ ਲੈ ਜਾਂਦੇ ਹਨ, ਕਿੱਧਰ ਵਾਲੇ ਪਾਸੇ ਲਿਜਾਂਦੇ ਹਨ। ਦੋਸਤੋ, ਜਦੋਂ ਭੁੱਖ ਹੜਤਾਲ ਤੇ ਸੀ ਸ਼ਹੀਦ ਭਗਤ ਸਿੰਘ ਤਾਂ ਜਤਿਨ ਦਾਸ ਦੀ ਮ੍ਰਿਤੂ ਹੋ ਜਾਂਦੀ ਹੈ। ਜਦੋਂ ਭੁੱਖ ਹੜਤਾਲ ਦੇ ਦੌਰਾਨ ਭੁੱਖੇ ਭਾਣੇ ਜਤਿਨ ਦਾਸ ਦੀ ਮ੍ਰਿਤੂ ਹੁੰਦੀ ਹੈ ਤਾਂ ਸ਼ਹੀਦ ਭਗਤ ਸਿੰਘ ਜਿਹੜਾ ਹੈ ਉਹਨੂੰ ਆਪਣੀ ਬੁੱਕਲ ਦੇ ਵਿੱਚ ਲੈਂਦਾ ਹੈ ਤਾਂ ਕੀ ਕਹਿੰਦੇ ਹਨ?
सरफरोशी की तमन्ना अब हमारे दिल में है, सरफरोशी की तमन्ना अब हमारे दिल में है। देखना है जोर कितना बाजुए कातिल में है, देखना है जोर कितना बाजुए कातिल में है। सरफरोशी की तमन्ना अब हमारे दिल में है।
ਦੋਸਤੋ, ਨਸ਼ੇ ਖਰਾ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ। ਘਰ ਘਰ ਨਸ਼ੇ ਤੇ ਘਰ ਘਰ ਪੁਆੜੇ। ਦੋਸਤੋ।